ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਅੱਜ ਆਪਾਂ ਪਾਵਨ ਪਵਿੱਤਰ ਅੰਗ ਇੱਕ ਸੌ ਉਨਾਸੀ ਤੇ ਸੁਭਾਏਮਾਨ ਸ਼ਬਦ ਪੜ੍ਹਾਂਗੇ, ਜੋ ਗੌੜੀ ਰਾਗ ਵਿੱਚ ਹੀ ਹੈ, ਮਹੱਲਾ ਪੰਜਵਾਂ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਜੀ ਦੇ ਸ਼ਬਦ ਤੋਂ ਆਪਾਂ ਸਿੱਖਿਆ ਲੈਣੀ ਹੈ, ਜੋ ਸਤਿਗੁਰੂ ਸਮਝਾ ਰਹੇ ਨੇ, ਕਿਉਂਕਿ ਜੋ ਗੁਰਬਾਣੀ ਹੈ ਇਹ ਜੀਵਨ ਜਾਂਚ ਹੈ। ਗੁਰਬਾਣੀ ਕੋਈ ਜਾਦੂ ਟੂਣਾ ਨਹੀਂ ਹੈ ਭਾਈ ਵੀ ਆਪਾਂ ਇੰਨੇ ਪਾਠ ਕਰਾਂਗੇ ਜਾਂ ਇੰਨੇ ਸੁਖਮਨੀ ਸਾਹਿਬ ਕਰਾਂਗੇ ਤਾਂ ਫਲ ਮਿਲੂ। ਫਲ ਸਿਰਫ ਗੁਰਬਾਣੀ ਦੀ ਪੰਕਤੀ ਨੂੰ ਪੜ੍ਹ ਕੇ, ਸੁਣ ਕੇ, ਜਦੋਂ ਆਪਾਂ ਉਹਨੂੰ ਮੰਨਾਂਗੇ, ਗੁਰੂ ਦੇ ਬਚਨ ਨੂੰ ਮੰਨਾਂਗੇ ਨਾ, ਗੁਰੂ ਦਾ ਬਚਨ ਮੰਨਣ ਦੇ ਨਾਲ ਫਲ ਮਿਲਣਾ, ਕਿਉਂਕਿ ਸਾਡੇ ਜੀਵਨ ਜਾਂ ਜੀਵਨ ਜੀਣ ਦੀ ਜਾਂਚ ਆ ਜਾਏਗੀ, ਸਾਨੂੰ ਜਿਉਣਾ ਆ ਜਾਏਗਾ। ਸਤਿਗੁਰੂ ਸਮਝਾਉਣਾ ਕਰਦੇ ਨੇ। ਇੱਥੇ ਇਹ ਵੀ ਗੱਲ ਆਪਾਂ ਕਰ ਲੈਂਦੇ ਹਾਂ ਵੀ ਐਂ ਨਹੀਂ ਕਹਿੰਦੇ ਵੀ ਤੇਰੇ ਕੋਲੇ ਕੋਈ ਧਨ ਪਦਾਰਥ ਨਾ ਹੋਵੇ, ਜਾਂ ਤੇਰੇ ਕੋਲੇ ਸੋਹਣਾ ਘਰ ਨਾ ਹੋਵੇ, ਜਾਂ ਤੇਰੇ ਕੋਲੇ ਪਰਿਵਾਰ ਨਾ ਹੋਵੇ, ਧੀਆਂ ਪੁੱਤਰ ਨਾ ਹੋਣ, ਬੀਵੀ ਬੱਚੇ ਨਾ ਹੋਣ, ਇਹ ਨਹੀਂ ਕਹਿੰਦੇ। ਇਹ ਤੇਰੇ ਕੋਲੇ ਹੋਵੇ ਸਭ ਕੁਛ, ਦਾਤਾਂ ਅਕਾਲ ਪੁਰਖ ਵਾਹਿਗੁਰੂ ਦੀਆਂ ਨੇ। ਤੇ ਪਰ ਸਤਿਗੁਰੂ ਸਮਝਾਉਣਾ ਕਰਦੇ ਨੇ ਵੀ ਜੋ ਤੂੰ ਜੇ ਤੂੰ ਇਹਦੇ ਵਿੱਚ ਹੀ ਖਚਤ ਹੋਇਆ ਰਹਿਣਾ ਤਾਂ ਇਹ ਤੇਰੇ ਨਾਲ ਜਾਣ ਵਾਲੀਆਂ ਚੀਜ਼ਾਂ ਨਹੀਂ ਹੈ, ਤੇਰੇ ਨਾਲ ਨਿਭਣ ਵਾਲੀਆਂ ਨਹੀਂ ਹੈ, ਇਹ ਨਾਸ ਹੋਣ ਵਾਲੀਆਂ ਨੇ। ਇਹ ਗੱਲ ਸਮਝਾਉਂਦੇ ਨੇ ਸਤਿਗੁਰੂ ਇਸ ਸ਼ਬਦ ਦੇ ਵਿੱਚ। ਮਹਾਰਾਜ ਕਹਿਣਾ ਕਰਦੇ ਨੇ, ਬਹੁਤ ਦਰਬ ਕਰ ਮਨ ਨਾ ਅਘਨ, ਵੀ ਬਹੁਤ ਸਾਰੇ ਪਦਾਰਥ ਇਕੱਠੇ ਕਰਨ ਦੇ ਨਾਲ ਤੇਰਾ ਮਨ ਫੇਰ ਵੀ ਟਿਕਾਉ ਵਿੱਚ ਆਉਂਦਾ। ਅਨਕ ਰੂਪ ਦੇਖ ਨਾ ਪਤਿਆਨ। ਸੰਬੋਧਨ ਭਾਈ ਨੂੰ ਕੀਤਾ ਜੀ ਇੱਥੇ, ਪਰ ਸਿੱਖਿਆ ਦੋਨਾਂ ਨੂੰ ਆ, ਇਸਤਰੀ ਪੁਰਸ਼ ਨੂੰ, ਵੀ ਬੜਾ ਤੂੰ ਧਨ ਪਦਾਰਥ ਇਕੱਠਾ ਕਰਦਾ, ਦੁਨੀਆ ਦੀ ਦੌਲਤ ਕਹਿੰਦਾ ਮੇਰੇ ਕੋਲੇ ਇਕੱਠੀ ਹੋ ਜੇ, ਤੇ ਮਨ ਤੇਰਾ ਫੇਰ ਵੀ ਨਹੀਂ ਰੱਜਦਾ, ਭੁੱਖ ਨਹੀਂ ਤੇਰੀ ਮਿਟਦੀ। ਅਨਕ ਰੂਪ ਦੇਖ ਨਾ ਪਤਿਆਨਾ, ਅਨੇਕ ਤਰ੍ਹਾਂ ਦੀਆਂ ਸੁੰਦਰ ਨਾਰੀਆਂ ਦੇਖ ਦੇਖ ਕੇ ਤੇਰਾ ਮਨ ਫੇਰ ਵੀ ਨਹੀਂ ਪਤੀਜਦਾ, ਪਰਾਇਆ ਰੂਪ ਦੇਖ ਦੇਖ। ਅਨਕ ਰੂਪ ਦੇਖ ਨਾ ਪਤਿਆਨਾ, ਪੁੱਤਰ ਕਲਤਰ ਉਰਜਿਓ ਜਾਨ ਮੇਰੀ।
ਪੁੱਤਰ ਕਲੱਤਰ ਪਰਿਵਾਰ ਦੇ ਵਿੱਚ ਕਹਿ ਲਓ, ਕਾਰੋ ਵਿਹਾਰ ਦੇ ਵਿੱਚ ਕਹਿ ਲਓ, ਇੱਥੇ ਪੁੱਤਰ ਕਲੱਤਰ ਹੀ ਲਿਖਿਆ ਮਹਾਰਾਜ ਨੇ, ਧੀਆਂ ਪੁੱਤਰ ਪਰਿਵਾਰ, ਪੋਤੇ ਦੋਹਤਰੇ ਕਹਿ ਲਓ ਨਾਲ। ਮਹਾਰਾਜ ਕਹਿੰਦੇ ਪੁੱਤਰ ਕਲੱਤਰ ਉਰਝਿਓ ਜਾਨ ਮੇਰੀ, ਉਹ ਬਿਨਸੇ ਓਏ ਭਸਮੇ ਢੇਰੀ। ਜਿਹਦੇ ਵਿੱਚ ਤੇਰੀ ਜਾਨ ਉਲਝੀ ਪਈ ਆ। ਇੱਕ ਸ਼ਬਦ ਹੋਰ ਵੀ ਪੜ੍ਹਦੇ ਹੁੰਦੇ ਆ, ਇਹ ਮਨ ਤੇਰਾ ਕੋ ਨਹੀਂ ਖੀਚ ਰਹੇ ਜਿਨ ਭਾਰ। ਵੀ ਜਿਨ੍ਹਾਂ ਦਾ ਤੂੰ ਭਾਰ ਖਿੱਚੀ ਫਿਰਦਾ ਨਾ ਇਨਸਾਨ, ਬੀਬੀ ਆ ਚਾਹੇ ਭਾਈ ਆ, ਘਰ ਪਰਿਵਾਰ ਦਾ ਦੇਣ ਲੈਣ ਦਾ, ਹੈ ਨਾ, ਵੀ ਇਹ ਤੇਰੇ ਸਾਥ ਨਿਭਣ ਵਾਲਾ ਨਹੀਂ ਹੈ, ਕੋਈ ਤੇਰਾ ਬੇਲੀ ਨਹੀਂ ਹੈ ਬਿਨਾਂ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਬਿਨਾਂ। ਪਰਮਾਤਮਾ ਦਾ ਨਾਮ ਹੀ ਤੇਰਾ ਬੇਲੀ ਹੈ। ਅੱਗੇ ਮਹਾਰਾਜ ਕਹਿੰਦੇ ਨੇ ਬਿਨ ਹਰ ਭਜਨ ਦੇਖੋ ਵਿਲ ਲਾਤੇ। ਮਹਾਰਾਜ ਕਹਿੰਦੇ ਮੈਂ ਬਿਨਾਂ ਭਜਨ ਤੋਂ ਲੋਕਾਂ ਨੂੰ ਬਿਲਕਦੇ ਦੇਖਿਆ। ਹੁਣ ਵੀ ਆਪਾਂ ਵੀ ਦੇਖਦੇ ਹਾਂ, ਜੇ ਕੋਈ ਮੰਜੇ 'ਚ ਪਿਆ ਬਿਲਕਦਾ ਨਾ, ਬਿਮਾਰੀ ਨੇ ਘੇਰਿਆ ਹੋਇਆ, ਧੀ ਪੁੱਤਰ ਵੀ ਨਹੀਂ ਨੇੜੇ ਆਉਂਦਾ ਵੀ ਸਮੈਲ ਆਉਂਦੀ ਆ ਤੇਰੇ ਕੋਲੋਂ, ਨਾਮ ਤੋਂ ਟੁੱਟਿਆ ਹੋਇਆਂ ਦੀ ਨਿਸ਼ਾਨੀ ਆ ਇਹ। ਸਰੀਰਕ ਕਰਕੇ ਦੁੱਖ ਤਕਲੀਫ ਕੋਈ ਵੀ ਆਉਂਦਾ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ, ਇਸ ਤਰ੍ਹਾਂ ਪੰਕਤੀ ਆ ਗੁਰਬਾਣੀ ਵਿੱਚ ਵੀ ਇਹ ਸਰੀਰ ਕਰਕੇ ਦੁੱਖ ਤਕਲੀਫ ਆਉਂਦੀ ਆ, ਪਰ ਉਹ ਬਿਲਕੇਗਾ ਨਹੀਂ, ਤੜਫੇਗਾ ਨਹੀਂ ਇਨਸਾਨ ਜਿਹੜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ, ਕਿਉਂਕਿ ਉਹਨੇ ਤੇਰਾ ਭਾਣਾ ਮੀਠਾ ਲਾਗੇ ਵਾਲਾ ਸ਼ਬਦ ਉਹਨੂੰ ਹਿਰਦੇ ਘਰ ਵਿੱਚ ਯਾਦ ਆ ਜਾਂਦਾ ਵੀ ਸਾਡੇ ਸਤਿਗੁਰਾਂ ਨੇ ਸਾਨੂੰ ਸਿਖਾਇਆ ਵੀ ਤੇਰਾ ਭਾਣਾ ਮੀਠਾ ਲਾਗੇ, ਹਰ ਨਾਨਕ ਪਦਾ ਹਰ ਨਾਨਕ ਨਾਮ ਪਦਾਰਥ ਮੰਗੇ, ਬਸ ਤੇਰੇ ਨਾਮ ਦੀ ਦਾਤ ਚਾਹੀਦੀ ਹੈ। ਮਹਾਰਾਜ ਕਹਿਣਾ ਕਰਦੇ ਨੇ ਹਰ ਭਨ ਬਿਨ ਬਿਨ ਹਰ ਭਜਨ ਦੇਖੋ ਬਿਲ ਲਾਤੇ, ਧ੍ਰਿਗ ਤਨ ਧ੍ਰਿਗ ਧਨ ਮਾਇਆ ਸੰਗ ਰਾਤੇ। ਜੇ ਮਾਇਆ ਦੇ ਵਿੱਚ ਹੀ ਖੱਚਤਾ ਜਿਹੜਾ ਇਨਸਾਨ, ਮਹਾਰਾਜ ਕਹਿੰਦੇ ਉਹਦਾ ਤਾਂ ਜਿਹੜਾ ਤਨ ਆ ਤੇ ਧਨ ਆ, ਧ੍ਰਿਗ ਦਾ ਮਤਲਬ ਹਰਾਮ, ਲੇਖੇ ਵਿੱਚ ਨਹੀਂ ਹੈ ਕਿਸੇ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ ਜਿਉ ਬਗਾਰੀ ਕੈ ਸਿਰ ਦੀਜੇ ਦਾਮ, ਓਏ ਖਸਮੈ ਕੇ ਗ੍ਰਹਿ ਉਨ ਦੂਖ ਸਹਾਮ। ਜਿਵੇਂ ਹੁਣ ਕਿਸੇ ਵਪਾਰੀ ਨੇ ਜਾਂ ਪੈਸੇ ਵਾਲੇ ਨੇ ਜਾਂ ਕਿਸੇ ਨੇ ਕੰਮ ਕਰਾਉਣਾ ਵੀ ਆਪਾਂ ਕਹਿੰਦੇ ਲੈ ਭਾਈ ਤੈਨੂੰ ਇੰਨੀ ਦਿਹਾੜੀ ਦਿੱਤੀ ਜਾਏਗੀ ਜਾਂ ਇੰਨੀ ਮਜ਼ਦੂਰੀ ਮਿਲੇਗੀ, ਵੀ ਆਹ ਮੇਰਾ ਇੰਨਾ ਕੁ ਕੰਮ ਆ, ਮੇਰਾ ਮਿੱਟੀ ਆ ਜਾਂ ਇੱਟਾਂ ਕੁਛ ਵੀ ਲਾ ਲਓ, ਕਿਸੇ ਵੀ ਕਿਸਮ ਦਾ ਭਾਰ ਆ, ਵੀ ਆਹ ਚੱਕ ਕੇ ਭਾਈ ਮੇਰਾ ਫਲਾਨੇ ਥਾਂ ਪਹੁੰਚਾ ਦੇ ਅਤੇ ਤੈਨੂੰ ਆਹ ਕਿਰਾਇਆ ਦੇ ਦੂੰ।
ਹੁਣ ਚਾਹੇ ਉਹਦੇ ਬਗਾਰੀ ਦੇ, ਜਿਹਨੂੰ ਆਪਾਂ ਬਗਾਰਿਆ ਮਿਹਨਤ ਵਾਸਤੇ ਵੀ ਆਹ ਮੇਰਾ ਕੰਮ ਕਰਦੇ, ਚਾਹੇ ਤੂੰ ਉਹਦੇ ਨੋਟਾਂ ਦੀ, ਚਾਹੇ ਹੀਰਿਆਂ ਦੀ, ਚਾਹੇ ਜਵਾਹਰ ਮੋਤੀਆਂ ਦੀ ਪੰਡ ਬੰਨ੍ਹ ਕੇ ਸਿਰ 'ਤੇ ਧਰ ਦੇ, ਤੇ ਉਹਨੂੰ ਕੋਈ ਲਾਭ ਨਹੀਂ, ਕਿਉਂਕਿ ਉਹਨੇ ਤਾਂ ਉੱਥੇ ਜਾ ਕੇ ਉਹਦੇ ਘਰੇ ਪਹੁੰਚਾ ਤਾ, ਜਿਹਦਾ ਮਾਲ ਸੀ ਉਹਦੇ ਘਰੇ ਪਹੁੰਚ ਗਿਆ। ਤੇ ਤੂੰ ਤਾਂ ਇੱਕ ਥੋੜ੍ਹੀ ਜਿਹੀ ਮਜ਼ਦੂਰੀ ਖਾਤਰ ਹੀ ਜਾਂ ਉਹੀ ਬਗਾਰ ਪਾ ਲਈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਮੰਗ ਪਾ ਲਈ, ਵੀ ਮੰਗ ਪਾ ਕੇ ਹਾੜੀ ਵਢਾ ਲਈ, ਮੰਗ ਪਾ ਕੇ ਗੋਡੀ ਕਰਾ ਲਈ, ਚੱਲਦਾ ਅੱਜ ਕੱਲ੍ਹ ਬਥੇਰਾ, ਆਪੇ ਹਿਸਾਬ ਲਾ ਲਿਓ ਤੁਸੀਂ। ਠੀਕ ਹੈ ਜੀ। ਬਈ ਉਹਦੇ ਤਾਂ ਮਤਲਬ ਉਹਨੇ ਤੱਕ ਭਾਰ ਹੀ ਝੱਲਿਆ ਵਾ, ਉਹਦੇ ਪੱਲੇ ਕੁਛ ਨਹੀਂ ਪਿਆ। ਧਿਆਨ ਨਾਲ ਸਮਝਣੀ ਹੈ ਗੱਲ। ਜੇ ਕੋਈ ਮੰਗ ਇਹਨੇ ਕਿਸੇ ਨੇ ਬਾਬੇ ਨੇ ਕਹਿ ਲਓ ਮੰਗ ਪਾਈ ਆ ਵੀ ਆਜੋ ਭਾਈ ਹੁਣ ਕਣਕ ਵੱਢਣ ਵਾਲੀ ਆ, ਵੱਢਣੀ ਆ, ਕੱਢਣੀ ਆ, ਤੇ ਜਿਨ੍ਹਾਂ ਨੇ ਵੱਢੀ ਕੱਢੀ ਆ ਭਾਈ, ਦਾਣੇ ਵੀ ਸੰਭਾਲ ਤੇ ਤੂੜੀ ਵੀ ਸੰਭਾਲਤੀ, ਉਹਨਾਂ ਦੇ ਪੱਲੇ ਨਹੀਂ ਕੱਖ ਪਿਆ। ਤੇ ਗੁਰਬਾਣੀ ਦੀ ਪੰਕਤੀ ਕਹਿੰਦੀ ਹੈ, ਮੈਂ ਨਹੀਂ ਕਹਿ ਰਿਹਾ। ਉਹ ਮਾਲਕ ਦੇ ਘਰ ਜਿਹਨੇ ਵੰਗਾਰੇ ਸੀ, ਤੁਸੀਂ ਵੰਗਾਰ ਕੇ ਉਹਨੇ ਕੰਮ ਕਰਾ ਲਿਆ, ਤੇ ਜਿਹੜਾ ਧਨ ਪਦਾਰਥ ਸੀ, ਕੋਈ ਦਾਣਾ ਫੱਕਾ ਸੀ, ਉਹ ਉਹਦੇ ਘਰ ਚਲਿਆ ਗਿਆ, ਤੇ ਤੁਹਾਡੇ ਪੱਲੇ ਤਾਂ ਇੱਕ ਭਾਰ ਹੀ ਰਿਹਾ ਵੀ ਤੁਸੀਂ ਤਾਂ ਭਾਰ ਹੀ ਚੱਕਿਆ, ਔਖੇ ਹੋ ਕੇ ਉਹ ਕੰਮ ਕੀਤਾ। ਸੋ ਮਹਾਰਾਜ ਕਹਿੰਦੇ ਨੇ, ਜਿਉ ਬਿਗਾਰੀ ਕੇ ਸਿਰ ਦੀਜੇ ਦਾਮ, ਭਲਾ ਤੂੰ ਹੀਰੇ ਜਵਾਹਰ ਦੀ ਤੇ ਨੋਟਾਂ ਦੀ ਪੰਡ ਬੰਨ੍ਹ ਕੇ ਬਗਾਰੀ ਦੇ ਸਿਰ ਤੇ ਰੱਖ ਦੇ, ਉਹਨੂੰ ਕੋਈ ਲਾਭ ਨਹੀਂ ਹੋਣਾ। ਓਏ ਵਾਹਿਗੁਰੂ, ਓਏ ਖਸਮੇ ਕੇ ਗ੍ਰਹਿ ਉਨ ਦੂਖ ਸੁਹਾਮ। ਇਹ ਆਪਾਂ ਗੱਲ ਸਮਝ ਲਈ ਹੁਣ ਵੀ ਉਹ ਜਿਹਦਾ ਮਾਲ ਸੀ ਉਹਦੇ ਘਰੇ ਚਲੇ ਗਿਆ, ਵੀ ਤੈਂ ਤਾਂ ਐਵੇਂ ਭਾਰ ਦਾ ਦੁੱਖ ਹੀ ਝੱਲਿਆ ਸੱਜਣਾ। ਜਾਂ ਗਰਮੀ ਦੇ ਵਿੱਚ ਮਰਿਆ ਮੁੜਕੋ ਮੁੜਕੀ ਹੋਇਆ ਕੰਡ ਲੜਾਈ। ਆਪਾਂ ਸਮਝਦੇ ਨਾ ਆਪਣੇ ਵਾਲੀ ਬੋਲੀ 'ਚ ਵੀ ਕੰਡ ਲੜਦੀ ਹੈ ਜਦੋਂ ਹਾੜੀ ਵੱਢਾਂਗੇ ਜਾਂ ਕੋਈ ਕੰਮ ਕਰਾਂਗੇ ਉਹ ਜਿਹਾ ਮਿੱਟੀ ਘੱਟੇ ਵਾਲਾ, ਤੈਨੂੰ ਕੁਛ ਨਹੀਂ ਲਾਭ ਹੋਇਆ, ਉਹ ਤਾਂ ਮਾਲਕ ਦੇ ਘਰੇ ਚਲਿਆ ਗਿਆ ਜਿਹਦਾ ਸੀਗਾ। ਇਸ ਤਰ੍ਹਾਂ ਹੀ ਤੇਰਾ ਜੀਵਨ ਹੈ। ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਵਾਂਝਾ ਹੈ ਸੱਜਣਾ, ਤਾਂ ਜਿਹੜਾ ਭਾਰ ਚੱਕੀ ਫਿਰਦਾ ਹੈ ਤਾਂ ਐਵੇਂ ਇਹਦਾ ਕੋਈ ਨਹੀਂ ਤੈਨੂੰ ਫਾਇਦਾ ਹੋਣ ਵਾਲਾ। ਇਹ ਮਨ ਤੇਰਾ ਕੋ ਨਹੀਂ ਖੀਚ ਰਹੇ ਜਿਨ ਭਾਰ, ਜਿਨ੍ਹਾਂ ਦਾ ਭਾਰ ਖਿੱਚੀ ਫਿਰਦਾ, ਤੇਰਾ ਕੋਈ ਨਹੀਂ ਬੇਲੀ ਇਹਨਾਂ ਚੋਂ। ਬੇਲੀ ਤੇਰਾ ਪ੍ਰਭੂ ਪਰਮਾਤਮਾ ਦਾ ਨਾਮ ਹੈ। ਧਿਆਨ ਨਾਲ ਗੱਲ ਸੁਣਨੀ ਹੈ ਜੀ। ਕੋਈ ਇਹ ਨਹੀਂ ਵੀ ਹੇਕਾਂ ਲਾ ਲਾ ਕੇ ਆਪਾਂ ਬਾਣੀ ਪੜ੍ਹਨੀ ਆ ਜਾਂ ਮਤਲਬ ਵੀ ਹਾਂ, ਇੱਕ ਗੱਲ ਹੈ ਵੀ ਸੁਰ ਦੇ ਵਿੱਚ ਆਪਾਂ ਬਾਣੀ ਪੜ੍ਹਨੀ ਸੁਣਨੀ ਆ, ਲੈਅ ਦੇ ਨਾਲ ਬਾਣੀ ਪੜ੍ਹਨੀ ਆ। ਆਪਾਂ ਸੁਰ ਤਾਂ ਚੱਲ ਸੰਗੀਤ ਨੂੰ ਕਹਿ ਦਿੰਦੇ ਆ, ਆਪਾਂ ਲੈਅ ਦੇ ਵਿੱਚ ਬਾਣੀ ਪੜ੍ਹਨੀ ਆ। ਗੁਰੂ ਮਹਾਰਾਜ ਕਿਰਪਾ ਕਰਨ ਲੈਅ ਵਿੱਚ ਬਾਣੀ ਪੜ੍ਹ ਸਕੀਏ, ਸ਼ੁੱਧ ਉਚਾਰਨ ਕਰ ਸਕੀਏ, ਅੱਖਰੀ ਅਰਥ ਤੇ ਭਾਵ ਅਰਥ ਨੂੰ ਸਮਝ ਸਕੀਏ ਆਪਾਂ। ਮਹਾਰਾਜ ਕਹਿਣਾ ਕਰਦੇ ਨੇ, ਜਿਉ ਸੁਪਨੇ ਹੋਏ ਬੈਸਤ ਰਾਜਾ, ਜਿਵੇਂ ਰਾਤ ਨੂੰ ਸੁਪਨਾ ਆ ਗਿਆ ਵੀ ਰਾਜਾ ਬਣ ਕੇ ਬਹਿ ਗਿਆ।
ਇਹੋ ਜਿਹਾ ਤੇਰਾ ਜੀਵਨ ਆ ਬਸ। ਤੂੰ ਆ ਜਿਹੜੇ ਧਨ ਪਦਾਰਥ ਦੇ ਵਿੱਚ, ਸੁੱਖ ਸਹੂਲਤਾਂ ਦੇ ਵਿੱਚ ਇਨਸਾਨ ਤੂੰ ਫਸਿਆ ਪਿਆ, ਇਹ ਇੱਕ ਜਿਵੇਂ ਰਾਜਾ ਕੋਈ ਕਿਸੇ ਨੂੰ ਸੁਪਨਾ ਆ ਗਿਆ, ਸੁਪਨੇ ਦੇ ਵਿੱਚ ਰਾਜਾ ਬਣ ਕੇ ਬਹਿ ਗਿਆ, ਇਹੋ ਜਿਹੀ ਅਵਸਥਾ ਤੇਰੀ। ਮਹਾਰਾਜ ਸਮਝਾਉਣਾ ਕਰਦੇ ਨੇ, ਜਿਉ ਸੁਪਨੇ ਹੋਏ ਬੈਸਤ ਰਾਜਾ, ਨੇਤਰ ਪਸਾਰੇ ਤਾਂ ਨਿਰਾਰਥ ਕਾਜਾ। ਜਦੋਂ ਅੱਖ ਅੱਖ ਖੁੱਲਦੀ ਆ ਤੇ ਉਸੇ ਹੀ ਮੰਜੇ ਤੇ ਪਿਆ ਹੁੰਦਾ, ਉਹੀ ਬਿਸਤਰੇ ਹੁੰਦੇ ਨੇ ਕੋਲੇ ਬਸ। ਇਹ ਜਿਹਾ ਜੀਵਨ ਆ ਤੇਰਾ ਜ਼ਿੰਦਗੀ ਦਾ। ਮਹਾਰਾਜ ਸਮਝਾਉਣਾ ਕਰਦੇ ਨੇ, ਉਦਾਹਰਨਾਂ ਦਿੱਤੀਆਂ ਜੀ ਉਹ ਵੀ ਸੱਜਣਾ ਤੇਰਾ ਜੀਵਨ ਇਹੋ ਜਿਹਾ, ਤੂੰ ਜਿਵੇਂ ਵੀ ਕਾਰੋ ਵਿਹਾਰਾਂ ਦੇ ਵਿੱਚ ਬੜਾ ਤੂੰ ਖੁਸ਼ ਹੁੰਦਾ ਵੀ ਹਾਂ ਯਾਰ ਇੰਨੀ ਮੈਂ ਜ਼ਮੀਨ ਲੈ ਲਈ, ਹੁਣ ਚਾਰ ਕਿੱਲੇ ਖਰੀਦ ਲਏ, ਆਹ ਗੱਡੀ ਲਿਆਂਦੀ ਆ ਵਧੀਆ ਟੌਪ ਮਾਡਲ ਜਿਹੜੀ ਨਵੀਂ ਆਈ ਆ, ਆਹ ਕੋਠੀ ਬਣਾਤੀ। ਇਹ ਇੱਕ ਜੀਵਨ ਤੂੰ ਜਿਵੇਂ ਸੁਪਨੇ ਦੇ ਵਿੱਚ ਰਾਜਾ ਬਣ ਕੇ ਇਨਸਾਨ ਬੈਠ ਗਿਆ ਨਾ, ਇਸ ਤਰ੍ਹਾਂ ਦਾ ਜੀਵਨ ਜੀ ਰਿਹਾ ਤੂੰ। ਉਹ ਸੁਪਨਾ ਜਿਹੜਾ ਤੂੰ ਦੇਖ ਰਿਹਾ, ਸੁਪਨਾ ਜਿਹੜਾ ਤੂੰ ਸੁਪਨੇ ਦੇ ਵਿੱਚ ਇੱਕ ਮਜ਼ਦੂਰ ਜਾਂ ਕੋਈ ਭਿਖਾਰੀ ਰਾਜਾ ਬਣ ਕੇ ਬਹਿ ਗਿਆ, ਉਹ ਜਦੋਂ ਉਹਦੀ ਅੱਖ ਖੁੱਲ੍ਹ ਗਈ ਉਦੋਂ ਸੁਪਨਾ ਟੁੱਟ ਜਾਣਾ। ਤੇ ਜਿਹੜੀਆਂ ਆਪਾਂ ਵੀ ਇੰਨੀ ਜ਼ਮੀਨ ਖਰੀਦ ਲਈ, ਕੋਠੀਆਂ ਬਣਾ ਲਈਆਂ, ਕਾਰਾਂ ਲੈ ਲਈਆਂ ਮਹਿੰਗੀਆਂ ਤੇ ਬੜਾ ਧਨ ਪਦਾਰਥ ਆ, ਕੋਈ ਅੰਤ ਹੀ ਨਹੀਂ, ਇਹ ਜਦੋਂ ਅੱਖ ਬੰਦ ਹੋ ਗਈ ਭਾਈ ਉਦੋਂ ਸੁਪਨਾ ਟੁੱਟ ਜਾਣਾ। ਇਸ ਤਰ੍ਹਾਂ ਸਮਝਾਉਂਦੇ ਨੇ ਸਤਿਗੁਰੂ, ਕਹਿੰਦੇ ਨੇ ਜਿਉ ਸੁਪਨੇ ਹੋਏ ਬੈਸਤ ਰਾਜਾ, ਨੇਤਰ ਪਸਾਰੇ ਤਾਂ ਨਿਰਾਰਥ ਨਿਰਾਰਥ ਕਾਜਾ। ਤੇਰੇ ਜ਼ਿੰਦਗੀ ਵਾਲੇ ਜਿੰਨੇ ਵੀ ਕਾਰਜ ਆ, ਅੱਖ ਬੰਦ ਹੋ ਗਈ ਜਦੋਂ ਉਹ ਬੇਅਰਥ ਹੈ। ਸੁੱਖ ਸਹੂਲਤਾਂ ਹੋਣੀਆਂ ਚਾਹੀਦੀਆਂ, ਆਪਾਂ ਸ਼ੁਰੂ 'ਚ ਗੱਲ ਕਰੀਏ ਵੀ ਪ੍ਰਭੂ ਪਰਮਾਤਮਾ ਦੀਆਂ ਦਾਤਾਂ ਦਿੱਤੀਆਂ ਹੋਈਆਂ ਨੇ, ਸੁੱਖ ਸਹੂਲਤਾਂ ਚਾਹੀਦੀਆਂ, ਸੋਹਣੇ ਸਾਡੇ ਕੋਲੇ ਘਰ ਘਰ ਵੀ ਚਾਹੀਦੇ ਨੇ, ਸੋਹਣੇ ਸਾਡੇ ਕੋਲੇ ਕੱਪੜੇ ਵੀ ਚਾਹੀਦੇ, ਸੋਹਣਾ ਖਾਣ ਪੀਣ ਨੂੰ ਵੀ ਅਕਾਲ ਪੁਰਖ ਵਾਹਿਗੁਰੂ ਦੇ ਨੂੰ ਗੁਰੂ ਦੀ ਕਿਰਪਾ ਨਾਲ ਮਿਲ ਰਿਹਾ, ਆਪਾਂ ਆਨੰਦ ਮਾਣਨਾ। ਪਰ ਇਹ ਆਨੰਦ ਮਾਣਦੇ ਮਾਣਦੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ, ਅਸਲ ਵਿੱਚ ਇਹ ਗੱਲ ਸਮਝਾਉਂਦੇ ਨੇ ਸਤਿਗੁਰੂ। ਅੱਗੇ ਮਹਾਰਾਜ ਕਹਿੰਦੇ ਨੇ, ਜਿਉ ਰਾਖਾ ਖੇਤ ਉੱਪਰ ਪਰਾਏ। ਜਿਵੇਂ ਕੋਈ ਖੇਤ ਦਾ ਰਾਖਾ ਆਪਾਂ ਲਾਤਾ, ਜਿਵੇਂ ਹੁਣ ਬਾਜ਼ਾਰਾਂ ਦੇ ਵਿੱਚ ਵੀ ਉਹਨਾਂ ਦੇ ਇੱਕ ਮਾਰਕੀਟ ਵਾਲੇ ਜਿਵੇਂ ਵੀਹ ਦੁਕਾਨਾਂ ਜਾਂ ਚਾਲੀ ਦੁਕਾਨਾਂ, ਉਹਨਾਂ ਦੇ ਵਿੱਚ ਉਹਨਾਂ ਦੇ ਇੱਕ ਸਿਕਿਉਰਿਟੀ ਗਾਰਡ ਰਾਤ ਨੂੰ ਰਾਖੀ ਕਰਨ ਵਾਸਤੇ ਰੱਖੇ ਨੇ, ਉਹ ਸਾਰੇ ਜਾਣੇ ਮਿਲ ਕੇ ਤਨਖਾਹ ਦਿੰਦੇ ਨੇ। ਇਸ ਤਰ੍ਹਾਂ ਮਹਾਰਾਜ ਕਹਿਣਾ ਕਹਿੰਦੇ, ਜਿਉ ਰਾਖਾ ਖੇਤ ਉੱਪਰ ਪਰਾਏ, ਖੇਤ ਖਸਮ ਕਾ ਰਾਖਾ ਉੱਠ ਜਾਏ। ਕਿਉਂਕਿ ਉਹਨੇ ਜਿਹਨੇ ਡਿਊਟੀ ਕੀਤੀ ਜਾਂ ਖੇਤ ਦੀ ਰਾਖੀ ਕੀਤੀ ਆ ਜਾਂ ਦੁਕਾਨਾਂ ਦੀ ਰਾਖੀ ਕੀਤੀ ਆ, ਉਹ ਤਾਂ ਸਵੇਰ ਨੂੰ ਜਦੋਂ ਉਹਦੀ ਡਿਊਟੀ ਪੂਰੀ ਹੋ ਗਈ ਉਹਨੇ ਤਾਂ ਘਰ ਨੂੰ ਚਲੇ ਜਾਣਾ, ਮਾਲ ਮਾਲਕਾਂ ਦਾ ਹੀ ਰਹਿਣਾ।
ਇਸੇ ਤਰ੍ਹਾਂ ਹੀ ਸੱਜਣਾ ਤੇਰਾ ਜਿਹੜਾ ਕਾਰੋ ਵਿਹਾਰ ਆ ਸੰਸਾਰੀ, ਇਹ ਬਸ ਇੰਨੀ ਕੁ ਅਵਸਥਾ ਹੈ ਇਹਦੀ। ਜੀਂਦੇ ਜੀ ਹੋਣਾ ਚਾਹੀਦਾ, ਆਪਾਂ ਪਹਿਲਾਂ ਵੀ ਗੱਲ ਕਰੀ, ਹੁਣ ਵੀ ਗੱਲ ਕਰ ਲਈ ਵੀ ਹੋਣੇ ਚਾਹੀਦੇ ਨੇ, ਪਰ ਇਹ ਸੁੱਖ ਸਹੂਲਤਾਂ ਦੇ ਵਿੱਚ ਰਹਿੰਦਾ ਹੋਇਆ, ਗੁਰੂ ਦੀਆਂ ਦਾਤਾਂ ਦੇ ਵਿੱਚ ਆਨੰਦ ਮਾਣਦਾ ਹੋਇਆ ਜੀਵਨ ਜੀਂਦਾ ਜੀਂਦਾ ਪ੍ਰਮਾਤਮਾ ਦੇ ਨਾਮ ਨਾਲ ਜੁੜ ਜਾ। ਅਸਲ ਗੱਲ ਇਹ ਸਮਝਾਉਂਦੇ ਨੇ ਸਤਿਗੁਰੂ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਉਸ ਖੇਤ ਕਾਰਨ ਰਾਖਾ ਕੜੇ। ਉਹ ਪ੍ਰਾਪਰਟੀ ਕਿਸੇ ਦੀ ਹੋਰ ਹੀ ਆ, ਇਹ ਐਵੇਂ ਦੁਖੀ ਹੋਇਆ ਰਹਿੰਦਾ। ਗੱਲ ਉੱਥੇ ਲਿਆਉਣੀ ਆ, ਧਿਆਨ ਉੱਥੇ ਹੀ ਰੱਖਣਾ ਵੀ ਆਪਾਂ ਜੋ ਧਨ ਪਦਾਰਥਾਂ ਦੇ ਵਿੱਚ, ਮੋਹ ਮਾਇਆ ਦੇ ਵਿੱਚ ਖਚਤ ਹੋਇਆ ਨਾ ਇਨਸਾਨ, ਵੀ ਇਹ ਤਾਂ ਇੱਥੇ ਹੀ ਰਹਿ ਜਾਣਾ ਸਾਰਾ ਕੁਛ, ਤੇਰੇ ਪੱਲੇ ਕੱਖ ਨਹੀਂ ਜਾਣਾ, ਤੇਰੇ ਪੱਲੇ ਜਾਏਗਾ ਪ੍ਰਭੂ ਪਰਮਾਤਮਾ ਦਾ ਨਾਮ, ਜਿਹੜਾ ਅਸਲ ਸਿਧਾਂਤ ਤੈਨੂੰ ਸਮਝਾਉਣਾ ਚਾਹੁੰਦੇ ਨੇ ਆਪਾਂ ਨੂੰ ਸਤਿਗੁਰੂ। ਅੱਗੇ ਮਹਾਰਾਜ ਕਹਿੰਦੇ ਨੇ, ਤਿਸ ਕੈ ਪਾਲੇ ਕਛੂ ਨਾ ਪੜੇ। ਉਹ ਐਵੇਂ ਹੀ ਦੁਖੀ ਹੋਇਆ ਰਹਿਣਾ ਵੀ ਮੇਰਾ ਆਹ ਸੀ, ਮੇਰਾ ਉਹ ਖੁੱਸ ਗਿਆ, ਮੇਰਾ ਆਹ ਇੱਧਰ ਹੋ ਗਿਆ, ਆ ਇੰਨੀ ਜ਼ਿਆਦਾ ਜ਼ਮੀਨ ਮੇਰਾ ਭਰਾ ਲੈ ਗਿਆ, ਉਹ ਭੈਣ ਹਿੱਸਾ ਲੈ ਗਈ, ਐਵੇਂ ਹੀ ਸੜੀ ਜਾਂਦਾ, ਦੁਖੀ ਹੋਈ ਜਾਂਦਾ। ਉਹਦਾ ਹੱਕ ਬਣਦਾ ਸੀ, ਉਹਨੇ ਲੈ ਲਿਆ, ਮਾਂ ਪਿਓ ਦੀ ਜਾਇਦਾਦ ਆ, ਪ੍ਰਾਪਰਟੀ ਆ ਉਹਦੀ, ਭੈਣ ਭਰਾਵਾਂ ਦਾ ਹੱਕ ਬਣਦਾ, ਧੀਆਂ ਪੁੱਤਰਾਂ ਦਾ, ਸਾਰਿਆਂ ਦਾ, ਉਹਨਾਂ ਦਾ। ਐਵੇਂ ਹੀ ਦੁਖੀ ਹੋਈ ਜਾਂਦਾ। ਮਹਾਰਾਜ ਇੱਥੇ ਸਮਝਾਉਂਦੇ ਨੇ, ਉਸ ਖੇਤ ਕਾਰਨ ਰਾਖਾ ਕੜੇ, ਉਸ ਧਨ ਪਦਾਰਥ ਦੀ ਖਾਤਰ ਔਖਾ ਹੋਈ ਜਾਂਦਾ, ਤਿਸ ਕੈ ਪਾਲੇ ਕਛੂ ਨਾ ਪੜੇ, ਪੱਲੇ ਤੇਰੇ ਕੁਛ ਨਹੀਂ ਪੈਣਾ ਇਹਦੇ ਚੋਂ। ਐਵੇਂ ਨਾ ਦੁਖੀ ਹੋ ਕੇ ਜੀਵਨ ਜੀ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਸੌਖਾ ਜੀਵਨ ਗੁਜ਼ਾਰ, ਪ੍ਰਭੂ ਪਰਮਾਤਮਾ ਦੀ ਬੰਦਗੀ ਕਰ। ਜਿਸ ਕਾ ਰਾਜ ਤਿਸੇ ਕਾ ਸੁਪਨਾ, ਜਿਹੋ ਜਿਹਾ ਰਾਜ ਆ ਉਹੋ ਜਿਹਾ ਹੀ ਸੁਪਨਾ, ਜਾਂ ਜਿਹੋ ਜਿਹਾ ਸੁਪਨਾ ਉਹੋ ਜਿਹਾ ਹੀ ਰਾਜ ਆ। ਧਿਆਨ ਨਾਲ ਗੱਲ ਸਮਝਣੀ ਆ ਜੀ ਆਪਾਂ ਮਹਾਰਾਜ ਦੀ ਕਿਰਪਾ ਨਾਲ, ਬਈ ਇੱਕ ਰਾਜ ਜੇ ਰਾਜਾ ਕਰ ਰਿਹਾ ਤਾਂ ਇੱਕ ਸੁਪਨੇ ਦੀ ਤਰ੍ਹਾਂ ਹੀ ਆ ਬਸ। ਉਹ ਸੁਪਨਾ ਆਪਾਂ ਪਹਿਲਾਂ ਵੀ ਗੱਲ ਸਮਝ ਲਈ। ਜਿਹੜਾ ਹੁਣ ਆਪਾਂ ਆ ਪ੍ਰਤੱਖ ਦੇਖ ਰਹੇ ਹਾਂ, ਰਾਜ ਭਾਗ ਮੇਰਾ, ਬੈਂਕ ਬੈਲੈਂਸ ਮੇਰਾ, ਸਭ ਕੁਛ ਇੰਨਾ ਮੇਰਾ, ਮੇਰੀਆਂ ਇੰਨੀਆਂ ਪ੍ਰਾਪਰਟੀਆਂ, ਇਹ ਅੱਖ ਬੰਦ ਨਾਲ ਭਾਈ ਮੁੱਕ ਜਾਣੀਆਂ। ਜਿਹੜਾ ਸੁਪਨੇ ਦੇ ਵਿੱਚ ਤੂੰ ਰਾਜ ਭਾਗ ਦੇਖ ਲਿਆ, ਰਾਤ ਨੂੰ ਰਾਜਾ ਬਣ ਕੇ ਬਹਿ ਗਿਆ, ਉਹ ਅੱਖ ਖੁੱਲ੍ਹਣ ਨਾਲ ਟੁੱਟ ਜਾਣਾ। ਧਿਆਨ ਨਾਲ ਨਾਲ ਗੱਲ ਸਮਝ ਲਿਆ ਜੀ, ਬਰੀਕ ਵਿਸ਼ਾ ਏ। ਅੱਗੇ ਸਤਿਗੁਰੂ ਕਹਿਣਾ ਕਰਦੇ ਨੇ, ਜਿਸ ਕਾ ਰਾਜ ਤਿਸੇ ਕਾ ਸੁਪਨਾ, ਜਿਨ ਆਇਆ ਦੀਨੀ ਤਿਨ ਲਾਈ ਤ੍ਰਿਸ਼ਨਾ। ਹੁਣ ਇੱਥੇ ਇਹ ਵੀ ਭਾਵ ਬਣਦਾ ਵੀ ਉਹ ਪ੍ਰਭੂ ਪਰਮਾਤਮਾ ਨੇ ਤੈਨੂੰ ਸੁਪਨਾ ਦਿੱਤਾ, ਪ੍ਰਭੂ ਪਰਮਾਤਮਾ ਨੇ ਤੈਨੂੰ ਰਾਜ ਦਿੱਤਾ, ਦਾਤਾਂ ਸਾਰੀਆਂ ਉਹਦੀਆਂ ਹੀ ਆ, ਤੂੰ ਉਹਦੀ ਨਾ ਉਹਦੇ ਨਾਮ ਨਾਲ ਜੁੜ ਜਾ, ਨਾਲ ਨਾਲ ਸੁੱਖ ਸਹੂਲਤਾਂ ਮਾਣਦਾ ਹੋਇਆ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਉਹਨੇ ਤ੍ਰਿਸ਼ਨਾ ਲਾਈ ਹੈ ਤੈਨੂੰ, ਪੈਦਾ ਤੈਨੂੰ ਉਹਨੇ ਕੀਤਾ, ਤ੍ਰਿਸ਼ਨਾਵਾਂ ਵੀ ਉਹਨੇ ਪੈਦਾ ਕੀਤੀਆਂ। ਪਰ ਜੇ ਤੈਨੂੰ ਕਿਤੇ ਤ੍ਰਿਸ਼ਨਾ ਪ੍ਰਭੂ ਪਰਮਾਤਮਾ ਦੇ ਨਾਮ ਦੀ ਲੱਗ ਜੇ ਨਾ, ਫਿਰ ਤੇਰਾ ਜੀਵਨ ਸੌਖਾ ਇਨਸਾਨ। ਕਿਤੇ ਪ੍ਰਭੂ ਪਰਮਾਤਮਾ ਦੇ ਨਾਮ ਦਾ ਤਰਸਾਲੂ ਹੋ ਜਾ, ਉਹਦੀ ਤ੍ਰਿਸ਼ਨਾ ਲੱਗ ਜੇ ਤੈਨੂੰ, ਲੱਗੂਗੀ ਜ਼ਰੂਰ, ਇਹ ਨਹੀਂ ਵੀ ਨਗ ਨਾ ਲੱਗੇ। ਜਦੋਂ ਆਪਾਂ ਗੁਰਬਾਣੀ ਸੁਣੀ ਗਏ ਰੋਜ਼, ਐਂ ਨਹੀਂ ਕਹਿਣਾ ਵੀ ਉਹੀ ਗੱਲ ਕਰੀ ਜਾਂਦੇ ਆ ਗੁਰੂ ਸਾਹਿਬ, ਨਾ, ਸਤਿਗੁਰਾਂ ਨੇ ਇੱਕ ਗੱਲ ਨੂੰ ਸੌ ਸੌ ਵਾਰੀ ਰਿਪੀਟ ਕਰਕੇ ਵੱਖਰੇ ਵੱਖਰੇ ਸਿਧਾਂਤ ਮੁਤਾਬਕ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਸਮਝ ਜਾ ਇਨਸਾਨ, ਸਮਝ ਜਾ, ਤੈਨੂੰ ਮਨੁੱਖਾ ਜੀਵਨ ਮਿਲਿਆ, ਦੁਬਾਰਾ ਨਹੀਂ ਵਾਰੀ ਆਉਣੀ, ਬੜਾ ਸਮਾਂ ਲੱਗ ਜਾਏਗਾ, ਲੱਖ ਕਾਗਾਂ ਕਰੋੜ ਨਾਗਾਂ, ਬਾਕੀ ਚੁਰਾਸੀ ਲੱਖ ਹੋਰ ਆ। ਦੇਖੋ ਤੁਸੀਂ ਚੁਰਾਸੀ ਲੱਖ ਚੋਂ ਦੋ ਹੀ ਘਟੀਆਂ ਨਾ, ਬਾਕੀ ਦੇਖ ਲਓ ਕਿੰਨੀ ਘਾਲਣਾ ਘਾਲਣੀ ਪੈਂਦੀ ਆ, ਕਿੰਨੇ ਜਨਮ ਰਹਿਣਾ ਪੈਂਦਾ ਸੱਪਾਂ ਕਾਮਾਂ ਦੇ ਵਿੱਚ, ਬਾਕੀ ਸਾਰੀਆਂ ਜੂਨੀਆਂ ਕੀਟ ਪਤੰਗੇ। ਮਹਾਰਾਜ ਨੇ ਦੱਸਿਆ ਨਾ ਵੀ ਇਹ ਤੈਨੂੰ ਵਾਰੀ ਮਨੁੱਖਾ ਜਨਮ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਮਿਲੀ ਆ, ਹੁਣ ਤੈਨੂੰ ਗੋਬਿੰਦ ਮਿਲਣ ਦੀ ਵਾਰੀ ਹੈ ਭਾਈ, ਪ੍ਰਭੂ ਪਰਮਾਤਮਾ ਦਾ ਨਾਮ ਜਪ ਲਾ, ਸੁੱਖ ਸਹੂਲਤਾਂ ਦਾ ਆਨੰਦ ਮਾਣਦਾ ਹੋਇਆ। ਇਹ ਨਹੀਂ ਹੈ ਵੀ ਸੁੱਖ ਸਹੂਲਤਾਂ ਤੋਂ ਪਰੇ ਕਰ ਲਾ ਜਾਂ ਮੈਲੇ ਕਚੈਲੇ ਕੱਪੜੇ ਪਾਈ ਫਿਰ ਬਿਨਾਂ ਨਹਾਉਣ ਧੋਣ ਤੋਂ ਤੁਰਿਆ ਫਿਰ, ਨਹੀਂ, ਆਪਣੇ ਸਰੀਰ ਦੀ ਸਾਂਭ ਸੰਭਾਲ ਵੀ ਕਰਨੀ ਹੈ, ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਸਤਿਗੁਰੂ ਕਹਿਣਾ ਕਰਦੇ ਨੇ, ਆਖਰੀ ਪੰਕਤੀ ਆ ਜੀ ਇਹ, ਜਿਨ ਮਾਇਆ ਦੀਨੀ ਤਿਨ ਲਾਈ ਤ੍ਰਿਸ਼ਨਾ। ਉਹਨੇ ਮਾਇਆ ਵੀ ਉਹਨੇ ਦਿੱਤੀ ਆ ਤੇ ਤ੍ਰਿਸ਼ਨਾ ਵੀ ਉਹਨੇ ਹੀ ਲਾਈ ਆ ਪ੍ਰਭੂ ਪਰਮਾਤਮਾ ਨੇ। ਆਪ ਬਿਹਾਨ ਬਿਨਾਹੇ ਆਪ ਕਰੇ ਰਾਸ, ਨਾਨਕ ਪ੍ਰਭ ਆਗੇ ਅਰਦਾਸ। ਬਸ ਗੁਰੂ ਨਾਨਕ ਸਾਹਿਬ ਕਹਿੰਦੇ ਆਪਾਂ ਤਾਂ ਪ੍ਰਭੂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕਰੀਏ ਵੀ ਸਤਿਗੁਰੂ ਮੋਹ ਮਾਇਆ ਦੇ ਜਾਲ ਦੇ ਵਿੱਚੋਂ ਮੈਨੂੰ ਕੱਢ ਕੇ ਪ੍ਰਭੂ ਪਰਮਾਤਮਾ ਜੀ ਆਪ ਜੀ ਦੇ ਨਾਮ ਦੇ ਨਾਲ ਜੋੜ ਲਓ ਮੈਨੂੰ, ਇਹ ਅਰਦਾਸ ਕਰਨੀ ਹੈ। ਗੌੜੀ ਗੁਆਰੇਰੀ ਮਹੱਲਾ ਪੰਜਵਾਂ। ਬਹੁ ਰੰਗ ਮਾਇਆ ਬਹੁ ਬਿਧ ਪੇਖੀ। ਬੜੇ ਮਾਇਆ ਦੇ ਰੰਗ ਨੇ, ਕਿਹੜੇ? ਪੈਸੇ ਵਾਲਾ ਵੀ ਰੰਗ ਜਦੋਂ ਪੈਸਾ ਜ਼ਿਆਦਾ ਹੋ ਜੇ ਤੇ ਇਨਸਾਨ ਨੂੰ ਇਨਸਾਨ ਨਾ ਸਮਝੇ। ਜਿਹਦੇ ਕੋਲੇ ਬੈਂਕ ਬੈਲੈਂਸ ਜ਼ਿਆਦਾ ਹੋ ਗਿਆ ਵੀ ਹੁਣ ਕੀੜੇ ਮਕੌੜੇ ਹੀ ਦੇਖਦਾ ਦੂਜਿਆਂ ਨੂੰ, ਇਹ ਵੀ ਮਾਇਆ ਚੰਬੜ ਗਈ। ਜੇ ਗੁਜਰਾਨ ਮੁਤਾਬਕ ਆ, ਸੁੱਖ ਸਹੂਲਤਾਂ ਵਾਸਤੇ ਮਾਇਆ ਨੂੰ ਵਰਤਦਾ, ਇਨਸਾਨ ਨੂੰ ਇਨਸਾਨ ਸਮਝਦਾ, ਫੇਰ ਇਹ ਮਾਇਆ ਨਹੀਂ ਪਈ ਸਮਝ ਲਓ, ਫੇਰ ਇਹ ਗੁਜਰਾਨ ਹੈ। ਕੋਠੀ ਵੀ ਮਾਇਆ ਬਣ ਸਕਦੀ ਆ, ਧੀਆਂ ਪੁੱਤਰ ਵੀ ਮਾਇਆ ਬਣ ਸਕਦੇ ਆ, ਵੀ ਮੇਰੇ ਹੀ ਚੜ੍ਹਦੀ ਕਲਾ 'ਚ ਰਹਿਣ, ਮੇਰੇ ਹੀ ਸਦਾ ਮਤਲਬ ਵੱਡੀਆਂ ਨੌਕਰੀਆਂ 'ਤੇ ਲੱਗਣ, ਵੱਡੇ ਵੱਡੇ ਕੰਮ ਮੇਰੇ ਹੀ ਕਰਨ ਚੰਗੇ, ਅਤੇ ਦੂਜੇ ਦਾ ਫੇਲ ਹੋ ਜੇ ਤਾਂ ਮੈਂ ਖੁਸ਼ ਹਾਂ। ਠੀਕ ਆ ਜੀ, ਆਪਦੇ ਪਾਸ ਹੋਏ ਦੀ ਖੁਸ਼ੀ ਨਹੀਂ, ਦੂਜੇ ਦੀ ਫੇਲ ਹੋਏ ਦੀ ਖੁਸ਼ੀ ਆ, ਇਹ ਮਾਇਆ ਚੰਬੜ ਜਾਂਦੀ ਆ ਫਿਰ। ਬਹੁਤ ਰੰਗ ਨੇ ਮਾਇਆ ਦੇ। ਸੋਹਣਾ ਸੁੰਦਰ ਸਰੀਰ ਆ ਅਤੇ ਉਹ ਵੀ ਫਿਰ ਆਪਣੇ ਆਪ ਨੂੰ ਸੋਹਣਾ ਸੁੰਦਰ ਹੀ ਜਾਣਦਾ ਵੀ ਦੂਜੇ ਤਾਂ ਹੈ ਹੀ ਨਹੀਂ ਇਹੋ ਜਿਹੇ, ਇਹ ਵੀ ਮਾਇਆ ਚੰਬੜੀ ਆ। ਬਹੁਤ ਤਰ੍ਹਾਂ ਦੀ ਮਾਇਆ, ਆਪਾਂ ਦੋ ਕੁ ਹਿੰਟ ਲੈ ਲਏ ਦੋ ਤਿੰਨ। ਮਹਾਰਾਜ ਕਹਿੰਦੇ ਨੇ ਬਹੁ ਰੰਗ ਮਾਇਆ ਬਹੁ ਬਿਧ ਪੇਖੀ, ਬੜੇ ਤਰ੍ਹਾਂ ਦੀ ਮਾਇਆ ਤੇ ਬੜੀਆਂ ਵਿਧੀਆਂ ਵਾਲੀ ਮੈਂ ਦੇਖੀ ਆ ਮਾਇਆ। ਮਹਾਰਾਜ ਕਹਿੰਦੇ ਕਲਮ ਕਾਗਦ ਸਿਆਣਪ ਲੇਖੀ। ਕਾਗਦ ਮੈਨੇ, ਕਲਮ ਮੈਨੇ ਲਿਖਣ ਵਾਲੀ, ਕਾਗਦ ਕਾਗਜ਼, ਠੀਕ ਆ ਜੀ, ਸਿਆਣਪ ਲੇਖੀ। ਮਹਾਰਾਜ ਕਹਿੰਦੇ ਮੈਂ ਕਲਮ ਦੇ ਨਾਲ ਕਾਗਜ਼ ਤੇ ਇਹ ਸੱਚੀ ਗੱਲ ਲਿਖੀ ਆ, ਝੂਠ ਨਹੀਂ ਹੈ ਇਹ। ਮਿਹਰ ਮਲੂਕ ਹੋਏ ਦੇਖਿਆ ਖਾਨ। ਇਹ ਆਪਾਂ ਸਮਝਦੇ ਨਾ, ਮਿਹਰ ਆ ਜੀ ਫਲਾਨੇ ਸ਼ਹਿਰ ਦਾ ਮਿਹਰ ਆ ਇਹ, ਮਲੂਕ ਮੈਨੇ ਉਦੋਂ ਵੱਡਾ ਹੋ ਗਿਆ ਰਾਜਾ ਖਾਨ। ਮਹਾਰਾਜ ਕਹਿੰਦੇ ਮੈਂ ਦੇਖੇ ਨੇ। ਤਾਤੇ ਨਾਹੀ ਮਨ ਤ੍ਰਿਪਤਾਨ, ਇਹਨਾਂ ਦਾ ਵੀ ਨਹੀਂ ਮਨ ਤ੍ਰਿਪਤਿਆ। ਬਥੇਰੇ ਮੈਂ ਖਾਨ ਮਲੂਕ ਦੇਖੇ ਨੇ। ਮਹਾਰਾਜ ਕਹਿੰਦੇ ਮਿਹਰ ਮਲੂਕ ਹੋਏ ਦੇਖਿਆ ਖਾਨ, ਮੈਂ ਦੇਖੇ ਨੇ ਵੱਡੇ ਵੱਡੇ ਅਹੁਦੇਦਾਰ ਤੇ ਵੱਡੇ ਵੱਡੇ ਅਮੀਰ। ਮਹਾਰਾਜ ਕਹਿੰਦੇ ਤਾਂ ਤੇ ਨਾਹੀ ਮਨ ਤ੍ਰਿਪਤਾ, ਤਾਂ ਵੀ ਨਹੀਂ ਇਹਨਾਂ ਦਾ ਮਨ ਤ੍ਰਿਪਤਿਆ, ਕਿਉਂਕਿ ਮਨ ਹੈ ਹੀ ਭੁੱਖਾ, ਇੱਕ ਭੁੱਖਾ ਭੁੱਖਾ ਕਰਦਾ ਰਹਿੰਦਾ, ਮਨ ਤ੍ਰਿਪਤਦਾ ਨਹੀਂ ਹੈ। ਤ੍ਰਿਪਤੇਗਾ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ। ਸੋ ਸੁਖ ਮੈਂ ਕੋ ਸੰਤ ਬਤਾਵੋ, ਜਿਹੜਾ ਸੁੱਖ ਆ ਮੈਨੂੰ ਗੁਰੂ ਦੱਸ ਰਹੇ ਨੇ ਵੀ ਤੇਰੀ ਜ਼ਿੰਦਗੀ ਦੇ ਵਿੱਚ ਸੁੱਖ ਕਿਵੇਂ ਤੂੰ ਮਾਣ ਸਕਦਾ। ਸੋ ਸੁਖ ਮੋਹ ਕੋ ਸੰਤ ਬਤਾਵੋ, ਤ੍ਰਿਸ਼ਨਾ ਬੁਝੈ ਮਨ ਤ੍ਰਿਪਤਾਵੋ। ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਜੁੜਨ ਵਾਲੀ ਤ੍ਰਿਸ਼ਨਾਵਾਂ ਖਤਮ ਹੁੰਦੀਆਂ ਨੇ, ਠੀਕ ਹੈ ਜੀ, ਤੇ ਮਨ ਸਾਡਾ ਤ੍ਰਿਪਤ ਹੋ ਜਾਂਦਾ। ਤ੍ਰਿਪਤ ਹੋ ਗਿਆ ਫਿਰ ਇਹਨੂੰ ਭੁੱਖ ਤੇ ਪਿਆਸ ਕਿਸੇ ਵੀ ਕਿਸਮ ਦੀ ਨਹੀਂ ਰਹਿੰਦੀ, ਜਦੋਂ ਪ੍ਰਭੂ ਪਰਮਾਤਮਾ ਦੇ ਨਾਮ ਦੇ ਨਾਲ ਰੱਜ ਗਿਆ ਹੈ ਤੇ ਗੁਰੂ ਦਾ ਸਿਧਾਂਤ ਮਿਲ ਗਿਆ।